ਦੁਨੀਆ ਨੂੰ ਤਾਰਦੇ ਹੋਏ ਉਦਾਸੀਆਂ ਸਮੇਂ ਜਦੋਂ ਗੁਰੂ ਨਾਨਕ ਦੇਵ ਜੀ ਸੁਲਤਾਨਪੁਰ ਲੋਧੀ ਤੋਂ ਚੱਲ ਕੇ ਗੁਰਦਾਸਪੁਰ ਨੂੰ ਜਾ ਰਹੇ ਸਨ ਤਾਂ ਰਸਤੇ ਵਿੱਚ ਪਿੰਡ ਸਠਿਆਲਾ ਵਿਖੇ ਠਹਿਰੇ। ਉਦੋਂ ਪਿੰਡ ਸਠਿਆਲੇ ਨੂੰ ਮੁਗਲਾਣੀ ਕਰਕੇ ਜਾਣਿਆ ਜਾਂਦਾ ਸੀ। ਇਤਿਹਾਸ ਦੇ ਮੁਤਾਬਕ ਇੱਥੇ ਮੁਗਲਾਂ ਦਾ ਰਾਜ ਸੀ ਤੇ ਪਿੰਡ ਵਿੱਚ ਮੁਗਲਾਂ ਦੇ ਬਹੁਤ ਮਜ਼ਬੂਤ ਕਿਲ੍ਹੇ ਸਨ। ਪਿਛਲੇ ਜਨਮ 'ਚ ਰਾਜੇ ਜਨਕ ਦਾ ਰਸੋਈਆ, ਜੋ ਇਸ ਜਨਮ 'ਚ ਹਾਜੀ ਫਕੀਰ ਸੀ, ਜੋ ਕਿਸੇ ਸਰਾਪ ਕਾਰਨ ਮੁਸਲਮਾਨ ਜਾਮੇ ਵਿੱਚ ਆਇਆ ਸੀ ਤੇ ਕਾਜੀ ਆਪਣੇ ਆਪ ਨੂੰ ਰਿੱਧੀਆਂ ਸਿੱਧੀਆਂ ਦਾ ਮਾਲਕ ਤੇ ਕਰਾਮਾਤੀ ਅਖਵਾਉਂਦਾ ਸੀ। ਕਿਸੇ ਵੀ ਸਾਧੂ ਸੰਤ ਤੇ ਪੀਰ ਫਕੀਰ ਨੂੰ ਪਿੰਡ ਵਿੱਚ ਨਹੀਂ ਸੀ ਵੜਨ ਦਿੰਦਾ। ਜਦੋਂ ਗੁਰੂ ਨਾਨਕ ਦੇਵ ਜੀ ਸਠਿਆਲੇ ਪਿੰਡ ਆਏ ਤਾਂ ਉਦੋਂ ਕਾਜੀ ਦਾ ਬਹੁਤ ਬੋਲਬਾਲਾ ਸੀ ਤੇ ਆਪਣੇ ਆਪ ਨੂੰ ਖੁਦਾ ਦੱਸ ਕੇ ਲੋਕਾਂ ਤੇ ਪੂਰਾ ਦਬਦਬਾ ਰੱਖਦਾ ਸੀ। ਕਾਜੀ ਦਾ ਹੰਕਾਰ ਤੋੜਨ ਲਈ ਗੁਰੂ ਨਾਨਕ ਦੇਵ ਜੀ ਨੇ ਪਿੰਡ ਸਠਿਆਲਾ ਛੱਪੜੀ ਕਿਨਾਰੇ ਡੇਰਾ ਲਾ ਲਿਆ। ਬਾਲੇ ਤੇ ਮਰਦਾਨੇ ਸੰਗ ਸੱਚੇ ਪਾਤਸ਼ਾਹ ਨਿਰੰਕਾਰ ਦੇ ਰੰਗ ਵਿੱਚ ਰੰਗੇ ਹੋਏ ਇਲਾਹੀ ਬਾਣੀ ਦੇ ਸ਼ਬਦ ਉਚਾਰਨ ਲੱਗੇ। ਸ਼ਬਦ ਦੀ ਧੁਨੀ ਇੱਕ ਮੁਸਲਮਾਨ ਔਰਤ ਨੂੰ ਸੁਣੀ, ਜਿਸ ਦਾ ਬੱਚਾ ਬਹੁਤ ਬਿਮਾਰ ਸੀ, ਜੋ ਕਿ ਲਾ ਇਲਾਜ ਸੀ। ਬੱਚਾ ਗੁਰੂ ਨਾਨਕ ਦੇਵ ਜੀ ਦੇ ਚਰਨਾਂ 'ਚ ਰੱਖ ਕੇ ਆਪ ਪਰੇ ਹੋ ਕੇ ਬੈਠ ਗਈ ਤੇ ਇਲਾਹੀ ਬਾਣੀ ਵਿੱਚ ਲੀਨ ਹੋ ਗਈ। ਜਦੋਂ ਗੁਰੂ ਨਾਨਕ ਦੇਵ ਜੀ ਸ਼ਬਦ ਗਾਇਨ ਕਰਨ ਉਪਰੰਤ ਸਹਿਜ ਅਵਸਥਾ ਵਿੱਚੋਂ ਬਾਹਰ ਆਏ ਤਾਂ ਉਸ ਔਰਤ ਦਾ ਦਰਦ ਸਮਝ ਗਏ। ਗੁਰੂ ਸਾਹਿਬ ਜੀ ਨੇ ਛੱਪੜੀ ਵੱਲ ਨੂੰ ਇਸ਼ਾਰਾ ਕਰਕੇ ਉਸ ਔਰਤ ਨੂੰ ਆਖਿਆ, ਮਾਤਾ ਜੀ, ਛੱਪੜੀ ਵਿੱਚ ਬੱਚੇ ਨੂੰ ਇਸ਼ਨਾਨ ਕਰਾਓ, ਨਿਰੰਕਾਰ ਭਲੀ ਕਰੇਗਾ। ਇਹ ਜਲ ਅੰਮ੍ਰਿਤ ਕੁੰਡ ਹੈ, ਇਸ 'ਚ ਇਸ਼ਨਾਨ ਕੀਤਿਆਂ ਫਲ ਪ੍ਰਾਪਤ ਹੁੰਦਾ ਹੈ। ਭਾਈ ਮਰਦਾਨਾ ਜੀ ਨੇ ਬੱਚੇ ਨੂੰ ਇਸ਼ਨਾਨ ਕਰਵਾਇਆ ਤੇ ਬੱਚਾ ਤੰਦਰੁਸਤ ਹੋ ਗਿਆ। ਆਪਣੇ ਬੱਚੇ ਨੂੰ ਤੰਦਰੁਸਤ ਵੇਖ ਕੇ ਮੁਸਲਮਾਨੀ ਔਰਤ ਨੇ ਨਿਰੰਕਾਰ ਦਾ ਲੱਖ ਲੱਖ ਸ਼ੁਕਰ ਮਨਾਇਆ ਤੇ ਗੁਰੂ ਨਾਨਕ ਦੇਵ ਜੀ ਨੂੰ ਨਮਸਕਾਰ ਕੀਤੀ। ਉਸ ਔਰਤ ਨੇ ਪਿੰਡ ਵਿੱਚ ਜਾ ਕੇ ਸਭ ਨੂੰ ਦੱਸਿਆ ਕਿ ਜੋ ਪੀਰ ਛੱਪੜੀ ਦੇ ਕੋਲ ਬੈਠਾ ਹੈ, ਉਹ ਅੱਲਾ ਦਾ ਪੀਰ ਹੈ। ਗੁਰੂ ਨਾਨਕ ਦੇਵ ਜੀ ਨੇ ਪਿੰਡ ਦੇ ਵਸਨੀਕਾਂ ਨੂੰ ਉਪਦੇਸ਼ ਦਿੱਤਾ, ਜੋ ਸੱਚੇ ਮਨ ਕਰਕੇ ਛੱਪੜੀ ਵਿੱਚ ਇਸ਼ਨਾਨ ਕਰੇਗਾ, ਉਸ ਦੀਆਂ ਆਸਾਂ ਮੁਰਾਦਾਂ ਨਿਰੰਕਾਰ ਪੂਰੀਆਂ ਕਰੇਗਾ। ਹੁਣ ਇਸ ਸਥਾਨ ਤੇ ਗੁਰਦੁਆਰਾ ਨਾਨਕਸਰ ਸਾਹਿਬ ਸੁਭਾਏਮਾਨ ਹੈ। ਅੱਜ ਤੋਂ ਕਾਫੀ ਦੇਰ ਪਹਿਲਾਂ ਛੱਪੜੀ ਨੂੰ ਸਰੋਵਰ ਦਾ ਰੂਪ ਦਿੱਤਾ ਗਿਆ। ਉਸ ਸਮੇਂ ਪਹਿਲਵਾਨ ਲਾਭ ਸਿੰਘ ਰੁਸਤਮੇ ਹਿੰਦ ਨੇ ਆਪਣਾ ਯੋਗਦਾਨ ਪਾ ਕੇ ਸੰਗਤਾਂ ਨਾਲ ਅੱਠ ਨੁੱਕਰਾਂ ਵਾਲਾ ਸਰੋਵਰ ਦਾ ਨਿਰਮਾਣ ਕਰਵਾਇਆ ਸੀ। ਇਸ ਪਿੰਡ ਦਾ ਨਾਮ ਮੁਗਲਾਣੀ ਤੋਂ ਇੱਕ ਸੇਠ ਦੇ ਨਾਮ ਤੇ ਸੇਠ ਦਾ ਆਲਾ ਰੱਖਿਆ, ਜਿਸ ਤੋਂ ਬਾਅਦ ਪਿੰਡ ਸਠਿਆਲਾ ਬਣ, ਜੋ ਕਿ ਅੰਮ੍ਰਿਤਸਰ ਜ਼ਿਲ੍ਹੇ ਦਾ ਪ੍ਰਸਿੱਧ ਤੇ ਵੱਡਾ ਪਿੰਡ ਹੈ। ਜੋ ਕਿ ਗੁਰਦੁਆਰਾ ਬਾਬਾ ਬਕਾਲਾ ਸਾਹਿਬ ਤੋਂ ਸੱਤ ਕਿਲੋਮੀਟਰ ਦੀ ਦੂਰੀ ਤੇ ਹੈ। ਗੁਰਦੁਆਰਾ ਸਾਹਿਬ ਦੀ ਨਵੀਂ ਬਿਲਡਿੰਗ ਤਿਆਰ ਹੋ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।